ਬਾਹਰ ਆ। ਇਹ ਤਾਂ ਠੀਕ ਹੈ, ਖਤਰਨਾਕ ਹੈ। ਘੁੰਮੇ ਨਹੀਂ, ਘੁੰਮੀ ਜਾਂਦੇ ਫਿਰ ਆਪਾਂ।
ਇਹ ਠੀਕ ਹੈ ਬਿਲਕੁਲ।
ਮੈਂ ਸਰ ਪਰਸੋਂ ਨੂੰ ਬਿਆਨ ਦਾਂਗਾ।
ਅੱਜ ਕੀ ਹੈ ਸਰ?
ਅੱਜ ਮੈਨੂੰ ਰੋਕਿਆ ਗਿਆ।
ਨਹੀਂ ਲੋਕ sir, this is not your right. ਤੁਹਾਨੂੰ ਤਾਂ ਦੱਸਣਾ ਹੀ ਪਏਗਾ ਨਾ ਵੀ ਆਪਣਾ ਪ੍ਰੋਟੈਸਟ ਹੋ ਰਿਹਾ, ਲੋਕਾਂ ਦੇ ਪੇਮੈਂਟਾਂ ਨਹੀਂ ਹੈ, ਤੁਸੀਂ ਮਤਲਬ ਕਿਉਂ?
ਅੱਜ ਦਾ ਦਿਨ ਰੁਕਣਾ ਪੈਣਾ।
ਹਾਂਜੀ।
ਅੱਜ ਦਾ ਦਿਨ।
ਪਰ ਤੁਹਾਨੂੰ ਲੱਗਦਾ ਵੀ ਕਿਤੇ ਤੁਹਾਡਾ ਫਾਲਟ ਹੈਗਾ ਹੋਵੇ?
ਮੈਂ ਕਿਹਾ ਅੱਜ ਦਾ ਦਿਨ ਰੁਕਣਾ ਪੈਣਾ।
ਭਾਜੀ, ਕੀ ਨਾਮ ਕੀ ਹੈ ਤੁਹਾਡਾ ਜੀ?
ਅੱਜ ਦਾ ਦਿਨ ਰੁਕਣਾ ਪੈਣਾ।
ਵੀਰ ਜੀ, ਨਾਮ ਦੱਸ ਦਿਓ ਆਪਣਾ ਜੀ।
ਅੱਜ ਦਾ ਦਿਨ ਰੁਕਣਾ ਪੈਣਾ।
ਚਲੋ ਰੁਕ ਜਾਂਦੇ ਆ। ਅੱਜ ਤੁਹਾਡਾ ਨਾਮ ਕੀ ਹੈ ਸਰ?
ਕੱਲ ਨੂੰ ਆਪਾਂ ਕੱਲ ਨੂੰ ਬੈਠ ਕੇ ਦੁਬਾਰਾ ਜ਼ਰੂਰ ਆ ਜਾਣਾ।
ਸਰ, ਤੁਹਾਡਾ ਸ਼ੁਭ ਨਾਮ ਕੀ ਹੈ?
ਰਤਨ।
ਰਤਨ ਜੀ, ਸੁਣੋ, ਅਸੀਂ ਸਿਰਫ ਇੱਕ ਸਿੰਪਲ ਗੱਲ ਪੁੱਛਣਾ ਚਾਹੁੰਦੇ ਹਾਂ ਕਿ ਜਿਹੜਾ ਧਰਨਾ ਲੱਗਿਆ ਹੈ, ਕੀ ਇਹਦੇ ਵਿੱਚ ਕੋਈ ਸੱਚਾਈ ਹੈਗੀ ਹੈ?
ਸਰ, ਅਸੀਂ ਕੱਲ ਨੂੰ ਆ ਕੇ
ਤੁਸੀਂ ਸਰ ਰਤਨ ਜੀ, ਬਿਊਰੋ ਤੁਸੀਂ ਕੱਲ ਦੋਗੇ, ਅੱਜ ਤੁਸੀਂ ਮੀਡੀਆ ਦੇ ਜ਼ਰੀਏ ਕੱਲ ਕਰਾਂਗੇ।
ਬਿਊਰੋ ਦਾ
ਕੀ ਧਰਨਾ ਲਾਣਾ ਨੂੰ ਕਿਹਾ, ਅੱਜ ਧਰਨਾ ਨਹੀਂ ਲਾ ਰਹੇ?
ਪੇਮੈਂਟ ਤੁਹਾਨੂੰ ਦੇ ਦੇਣੀ ਅਸੀਂ।
ਇਹ ਨਾਰੇਬਾਜ਼ੀ ਹੋ ਰਹੀ ਹੈ, ਇੱਕ ਬੱਚੇ ਦੀ ਜ਼ਿੰਦਗੀ ਖਰਾਬ ਕਰਤੀ ਹੈ। ਉਹ ਕੱਲੀ ਉਹਦੀ ਵਿਧਵਾ ਮਾਂ ਹੈ, ਇੱਕ ਨਿੱਕਾ ਜਿਹਾ ਬੱਚਾ ਹੈ ਜਿਹੜਾ 6.5 7 ਬੈਂਡ ਲੈ ਕੇ ਤੁਹਾਡੇ ਕੋਲ ਆਏ ਉਹ। ਤੁਸੀਂ ਕਿੰਨੇ ਸਮੇਂ ਤੋਂ ਲੱਖਾਂ ਰੁਪਈਆ ਉਹਦਾ ਵਰਤ ਰਹੇ ਹੋ। ਇੱਕ ਬੱਚਾ ਨਹੀਂ, ਤੁਸੀਂ 100 100, ਹਜ਼ਾਰ ਹਜ਼ਾਰ ਬੱਚੇ ਦੇ ਕਰੋੜਾਂ ਰੁਪਏ ਵਰਤ ਰਹੇ ਹੋ। ਮੁੜ ਕੇ ਤੁਸੀਂ ਕਹਿੰਦੇ ਹੋ ਵੀ ਯੂਨੀਵਰਸਿਟੀ ਦੇ ਫੀਸਾਂ ਤੁਸੀਂ ਨਹੀਂ ਭਰੀਆਂ, ਉਹ ਸਿੱਧੀਆਂ ਮੇਲਾਂ ਆ ਰਹੀਆਂ ਨੇ ਵੀ ਫੀਸ ਭਰੋ, ਫੀਸ ਭਰੋ। ਕੀ ਗੱਲ ਹੈ, ਕਿਉਂ ਬਈ?
ਤੁਸੀਂ ਮਤਲਬ ਕਹਿ ਰਹੇ ਹੋ ਇਸ ਦਾ ਜਵਾਬ ਕੱਲ ਨੂੰ ਦੇਵਾਂਗੇ, ਕੀ ਇਹਦਾ ਕਾਰਨ ਦੱਸੋ?
ਸਰ, ਉਹ ਸਾਡੇ ਨਾ ਯੂਨੀਵਰਸਿਟੀ 'ਚ ਫੀਸ ਹੀ ਨਹੀਂ ਭਰੀ ਦੀ ਗੱਲ ਕੀ ਕਰਨੀ ਹੈ? ਤੁਹਾਡੇ ਕੋਲ ਤੁਹਾਡੇ ਖਾਤਿਆਂ 'ਚ ਪੈਸੇ ਪਏ ਨੇ, ਇੱਕ ਨਹੀਂ ਤੁਸੀਂ 10 10, 20 20, 50 50 ਕਰੋੜ ਰੁਪਈਆ ਤੁਸੀਂ ਲੋਕਾਂ ਤੋਂ ਲਿਆ ਹੋਇਆ ਹੈ।
ਮਾਤਾ ਜੀ, ਪਿਛਲੇ ਆਪਣਾ ਕੁਝ ਦਿਨ ਪਹਿਲਾਂ ਵੀ ਇੱਥੇ ਕੋਈ ਧਰਨਾ ਵਗੈਰਾ ਲੱਗਿਆ ਸੀ ਤੇ ਅੱਜ ਫੇਰ ਦੁਬਾਰਾ ਧਰਨਾ ਲੱਗਿਆ।
ਨਹੀਂ, ਕੋਈ ਧਰਨਾ ਨਹੀਂ ਲੱਗਿਆ ਸੀ, ਅੱਜ ਹੀ ਹੈਗਾ।
ਅੱਜ ਵਾਲੇ ਬਾਰੇ ਦੱਸ ਦਿਓ ਜੀ।
ਤੁਸੀਂ ਗਿਲਟੀ ਸਮਝਦੇ ਹੋ ਆਪਣੇ ਆਪ ਨੂੰ ਵੀ ਤੁਸੀਂ ਗਿਲਟੀ ਹੋ?
ਨਹੀਂ, ਤੁਸੀਂ ਕੱਲ ਨੂੰ ਆ ਕੇ ਮੈਂ ਸਾਰੀ ਸੱਚਾਈ ਤੁਹਾਨੂੰ ਕੱਲ ਨੂੰ ਦੱਸਾਂਗਾ। ਤੁਸੀਂ ਕੱਲ ਨੂੰ ਆ ਜਾਣਾ ਮੇਰੇ
ਤੁਸੀਂ ਚਾਹੁੰਦੇ ਵੀ ਅਸੀਂ ਤੁਹਾਡੇ ਕੋਲ ਕੱਲ ਨੂੰ ਫੇਰ ਆਈਏ?
ਹਾਂਜੀ।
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 ਕੀ ਨਾਮ ਹੈ ਜੀ ਤੁਹਾਡਾ ਤੇ ਧਰਨਾ ਅੱਜ ਤੁਸੀਂ ਜਿਹੜਾ ਇੱਥੇ ਇਮੀਗ੍ਰੇਸ਼ਨ ਦੇ ਬਾਹਰ ਲਾਇਆ, ਕਿਉਂ ਲਾਇਆ?
ਹਾਂਜੀ, ਮੇਰਾ ਨਾਮ ਹੈਰੀ ਕੌਸ਼ਲ ਆ। ਮੈਂ VIC ਇਹਦੇ ਥਰੂ ਆਪਣਾ ਆਸਟ੍ਰੇਲੀਆ ਜਾਣ ਲਈ ਵੀਜ਼ਾ ਦੀ ਫਾਈਲ ਇਨੀਸ਼ੀਏਟ ਕਰਾਈ ਸੀ ਅਕਤੂਬਰ 2024 ਚ, ਤੇ ਅੱਜ ਤੱਕ ਹੁਣ ਸਾਨੂੰ ਤਕਰੀਬਨ 9 ਮਹੀਨੇ ਹੋ ਗਏ ਨੇ, ਅਸੀਂ ਉਰੇ ਹੀ ਬੈਠਾ ਵਾ। ਜਿਹੜਾ ਇਹਨਾਂ ਦਾ ਮਾਲਕ ਆ VIC ਦਾ, ਰਤਨਦੀਪ ਗਰਾਂਗ, ਤੇ ਕੰਮ ਕਰਨ ਵਾਲੇ ਇਹਨਾਂ ਦੀ ਪਾਰੁਲ ਕਾਲਰਾ ਆ, ਜਿਹੜੀ ਮੈਡਮਾਂ ਨੇ ਸਾਰੀਆਂ, ਇਹਨਾਂ ਨੇ ਸਾਨੂੰ ਠੱਗੀ ਲਾਈ ਆ ਪੂਰੀ 11 ਲੱਖ ਰੁਪਏ ਦੀ। ਵਿਦੇਸ਼ ਜਾਣ ਦੇ ਸੁਪਨੇ ਦਿਖਾ ਕੇ। ਮੇਰੀ ਹਾਇਰ ਐਜੂਕੇਸ਼ਨ ਲਈ ਬਾਹਰ ਜਾਣਾ ਸੀ। ਮੇਰੇ ਆਈਲੈਟਸ ਤੋਂ 7.5 ਬੈਂਡ ਨੇ। ਇਹਨਾਂ ਦੀ ਪ੍ਰੋਫਾਈਲ ਹੋਣ ਦੇ ਬਾਵਜੂਦ ਵੀ ਇਹਨਾਂ ਨੇ ਸਾਨੂੰ 9 ਮਹੀਨੇ ਲਾਰੇ ਲਾਏ ਨੇ, ਲਮਕਾਈ ਰੱਖਿਆ ਵਾ ਤੇ ਮੇਰੀ ਪੂਰੀ ਜ਼ਿੰਦਗੀ ਖਰਾਬ ਕੀਤੀ ਆ ਇਹਨਾਂ ਨੇ। ਇੱਕ ਤਰ੍ਹਾਂ ਦੀ ਸਾਲ ਦਾ ਗੈਪ ਪਵਾਤਾ। ਮੇਰੀ ਜ਼ਿੰਦਗੀ ਦਾ ਇੱਕ ਸਾਲ ਕਿਵੇਂ ਵਾਪਸ ਹੋਊਗਾ ਹੁਣ, ਜਿਹੜਾ ਮੈਂ ਧੱਕਿਆਂ 'ਚ ਕੱਢਤਾ?
ਇਹ ਕਹਿੰਦੇ ਆ ਕਿ ਜੀ ਅਸੀਂ ਇਹਨਾਂ ਦੇ ਹੁਣ ਅਸੀਂ ਗੱਲ ਕੀਤੀ ਹੈ, ਕਹਿੰਦੇ ਅਸੀਂ ਇੱਕ ਇੱਕ ਪੈਸਾ ਮੋੜਾਂਗੇ ਜਿਹੜਾ ਸਾਡੇ ਕੋਲ ਨਿਕਲਦਾ ਹੋਵੇਗਾ।
ਹਾਂਜੀ, ਆਹ ਗੱਲ ਅਸੀਂ ਪਿਛਲੇ ਮਹੀਨੇ ਤੋਂ ਸੁਣਦੇ ਆ ਰਹੇ ਹਾਂ। ਇਹਦੇ 2 ਦਿਨ, 3 ਦਿਨ, ਜੇ 9 ਮਹੀਨੇ ਵੀ ਦੇਖੀਏ, ਅੱਜ ਤੱਕ 270 ਦਿਨ ਹੋ ਗਏ। ਹੁਣ ਜੇ ਇਹਨੇ 270 ਦਿਨਾਂ 'ਚ ਨਹੀਂ ਪੈਸੇ ਦਿੱਤੇ, ਇਹਦੇ 3 ਦਿਨਾਂ ਤੇ ਕਿਵੇਂ ਵਿਸ਼ਵਾਸ ਕਰੀਏ ਅਸੀਂ?
ਤੁਹਾਨੂੰ ਕਦੋਂ ਦੇ ਲਾਰੇ ਲਾ ਰਹੇ ਨੇ ਇਹ?
ਸਾਨੂੰ ਪੂਰੇ
3 ਤਰੀਕ ਨੂੰ ਉਹ ਚੈੱਕ
ਸਾਨੂੰ ਇੱਕ ਤਰ੍ਹਾਂ ਦਾ ਜਨਵਰੀ 'ਚ ਪਤਾ ਲੱਗ ਗਿਆ ਸੀ ਇਹਨਾਂ ਨੇ ਸਾਡੇ ਨਾਲ ਧੋਖਾ ਕੀਤਾ। ਅਸੀਂ ਫਿਰ ਵੀ ਇਹਨਾਂ ਜਾਂਦੇ ਆ ਰਹੇ ਹਾਂ, ਇਹਨਾਂ ਤੋਂ ਪੁੱਛ ਪੁੱਛ ਜਾ ਰਹੇ ਹਾਂ। ਜਿਹੜੇ ਇਹਨਾਂ ਦੀ ਮੈਡਮਾਂ ਬੈਠੀਆਂ ਨੇ ਉਰੇ, ਜਿਹੜੀ ਸਾਨੂੰ ਗਾਈਡ ਕੀਤਾ ਸੀ, ਸਾਨੂੰ ਉਰੇ ਆ ਕੇ ਪਤਾ ਲੱਗਿਆ ਕਿ ਉਹ ਛੱਡ ਕੇ ਚਲੀ ਗਈਆਂ। ਇਹਨਾਂ ਦੀ ਸਾਰੀ ਟੈਕਟਿਕਸ ਹੀ ਆਹੀ ਆ ਵੀ ਲੋਕਾਂ ਨੂੰ ਇੱਕ ਆਪਣੇ ਜਾਲ 'ਚ ਫਸਾ ਕੇ ਆਪ ਹਟ ਕੇ ਘਰੇ ਬਹਿ ਜਾਂਦੀਆਂ ਨੇ ਤੀਵੀਆਂ ਜਿਹੜੀ ਲੱਗੀਆਂ ਹੋਈਆਂ ਨੇ ਇੱਕ ਤਰ੍ਹਾਂ ਦਾ। ਫਿਰ ਬਾਅਦ 'ਚ ਕੇਸ ਜਿਹਾ ਫੇਰ ਠੰਡਾ ਹੋ ਜਾਂਦਾ ਮੈਟਰ, ਫਿਰ ਦੁਬਾਰਾ ਜੁਆਇਨ ਕਰ ਲੈਂਦੀਆਂ ਨੇ।
ਹੁਣ ਅੱਜ ਕੀ ਕਹਿ ਰਹੇ ਨੇ ਤੁਹਾਨੂੰ? ਅੱਜ ਮੁਲਾਕਾਤ ਹੋਈ ਤੁਹਾਡੀ ਉਹਨਾਂ ਨਾਲ?
ਅੱਜ ਸਾਡੀ ਇਹਨਾਂ ਨਾਲ ਮੁਲਾਕਾਤ ਹੋਈ ਤਾਂ ਹੋਈ, ਉਸੇ ਧਰਨਾ ਲਾਇਆ। ਅਸੀਂ ਪੂਰੇ 3 ਮਹੀਨੇ ਹੋ ਗਏ ਇਹਨੂੰ ਭਾਈ ਕੋਲ ਫਿਰਦੇ ਹੋਏ ਨੂੰ, ਬਾਹਰ ਹੀ ਨਹੀਂ ਨਿਕਲਿਆ। ਇੰਸਪੈਕਟਰ ਆਏ, ਇਹਨਾਂ ਪੁਲਿਸ ਵਾਲਾ ਆਇਆ, ਕੋਈ ਬਾਹਰ ਹੀ ਨਹੀਂ ਨਿਕਲਿਆ। ਹੁਣ ਅਸੀਂ ਤੰਗ ਪਰੇਸ਼ਾਨ ਹੋ ਕੇ ਉਰੇ ਧਰਨਾ ਲਾਇਆ ਵਾ। ਹੁਣ ਇਹਦੇ ਨਾਲ ਗੱਲ ਹੋਈ ਇਹਦੀ, ਫੇਰ ਉਹੀ ਲਾਰੇ, 2 ਦਿਨ ਰੁਕ ਜਾਓ ਜੀ, 3 ਦਿਨ ਰੁਕ ਜਾਓ, ਪਰ ਅਸੀਂ ਰੁਕ ਨਹੀਂ ਸਕਦੇ। ਹੁਣ ਅਸੀਂ ਪੈਸੇ ਬਹੁਤ ਔਖੇ ਇਕੱਠੇ ਕੀਤੇ ਨੇ। ਸਾਨੂੰ 9 ਮਹੀਨੇ ਹੋ ਗਏ ਇੱਕ ਤਰ੍ਹਾਂ ਦਾ ਸਾਰੇ ਤੋਂ ਪੈਸੇ ਫੜ ਕੇ ਵਿਆਜ ਦੇ ਰਹੇ ਹਾਂ ਅਸੀਂ ਇੰਨਾ। ਹੁਣ ਸਾਡੇ ਉਹ ਵੀ ਵਾਹ ਟੁੱਟੀ ਪਈ ਆ।
ਪੁਲਿਸ ਮੁਲਾਜ਼ਮ ਆਏ ਸੀ, ਉਹ ਕੀ ਕਹਿੰਦੇ ਤੁਹਾਨੂੰ, ਤੁਹਾਨੂੰ ਮਿਲ ਕੇ ਗਏ?
ਹਜੇ ਤੱਕ ਕੋਈ ਪੁਲਿਸ ਮੁਲਾਜ਼ਮ ਨਹੀਂ ਆਇਆ ਉਰੇ, ਸਿਰਫ ਤੁਸੀਂ ਆਏ ਹੋ। ਮੀਡੀਆ, ਜਿਵੇਂ ਕਹਿੰਦੇ media the fourth pillar of democracy, ਤਾਂ ਸਾਡੇ ਗਰੀਬਾਂ ਦਾ ਸਹਾਰਾ ਮੀਡੀਆ ਹੀ ਬਣੀ ਹੈ ਇਸ ਵਕਤ ਆ ਕੇ। ਏਦਾਂ ਕੋਈ ਪ੍ਰਸ਼ਾਸਨ ਚੋਂ ਕੋਈ ਨਹੀਂ ਆਇਆ ਉਰੇ, ਨਾ ਡੀਸੀ, ਨਾ ਐਸਐਸਪੀ, ਕੋਈ ਪੁਲਿਸ ਮੁਲਾਜ਼ਮ ਕੁਝ ਨਹੀਂ ਆਇਆ ਹੈਗਾ। ਸਾਡੀ ਸੁਣਵਾਈ ਨਹੀਂ ਹੋਈ ਇੱਕ ਤਰ੍ਹਾਂ ਦੀ। ਤੇ ਮੈਂ ਤੁਹਾਡੇ ਚੈਨਲ ਰਾਹੀਂ ਆਹੀ ਦਰਖਾਸਤ ਕਰਦਾ ਸੀਐਮ ਭਗਵੰਤ ਮਾਨ ਸਾਹਿਬ ਨੂੰ ਤੇ ਪਟਿਆਲਾ ਦੀ ਐਡਮਿਨਿਸਟ੍ਰੇਸ਼ਨ ਨੂੰ ਕਿ ਸਾਡਾ ਮੈਟਰ ਜਲਦੀ ਜਲਦੀ ਸੋਲਵ ਕੀਤਾ ਜਾਵੇ ਤੇ ਸਾਡੇ ਸਭ ਤੋਂ ਪਹਿਲਾਂ ਪੈਸੇ ਕਢਾਏ ਜਾਣ ਜਲਦੀ ਤੋਂ ਜਲਦੀ, ਕਿਉਂਕਿ ਅਸੀਂ ਇੰਨਾ ਹੁਣ ਵਿਆਜ ਦੇ ਨਹੀਂ ਸਕਦੇ। ਸਾਨੂੰ ਸਾਲ ਹੋ ਗਿਆ ਇੱਕ ਤਰ੍ਹਾਂ ਦਾ ਵਿਆਜ ਭਰਦੇ ਹੋਇਆਂ ਨੂੰ।